ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਪਿੰਡ ਤਰਖਾਣ ਮਾਜਰਾ ਨਜ਼ਦੀਕ ਨਹਿਰ ਦੇ ਪੁਲ ਤੇ, ਜਿੱਥੇ ਇੱਥੇ ਕੁਝ ਦਿਨ ਪਹਿਲਾਂ ਇੱਕ ਸਫੈਦਾ ਜਿਹੜਾ ਨਹਿਰ ਦੇ ਵਿੱਚ ਡਿੱਗ ਗਿਆ ਸੀ, ਜਿਸ ਦੇ ਨਾਲ ਜਿਹੜੀ ਪਾਣੀ ਆ ਰਿਹਾ ਸੌਂਡਾ ਹੈੱਡ ਤੋਂ, ਉਸ ਦੇ ਵਿੱਚ ਇਹ ਜਿਹੜਾ ਵੱਡਾ ਸਫੈਦਾ ਸੀ, ਇਹ ਰੁਕਾਵਟ ਬਣ ਰਿਹਾ ਸੀ। ਜਿਸ ਨੂੰ ਹੁਣ ਜਿਹੜੇ ਜੰਗਲਾਤ ਵਿਭਾਗ ਵੱਲੋਂ ਭੇਜੇ ਗਏ ਮੁਲਾਜ਼ਮ, ਉਹ ਇਸ ਨੂੰ ਕੱਟ ਰਹੇ ਨੇ, ਕੱਢ ਰਹੇ ਨੇ। ਜਿਹੜਾ ਨਹਿਰ ਦੇ ਵਿੱਚ ਜਿਹੜਾ ਸਫੈਦਾ ਡਿੱਗ ਗਿਆ ਸੀ, ਇੱਥੇ ਜਿਹੜੀ ਮਸ਼ੀਨ ਵੀ ਖੜ੍ਹੀ ਹੈ ਜੋ ਸਫੈਦੇ ਨੂੰ ਚੁੱਕਣ ਦੇ ਲਈ ਲਿਆਂਦੀ ਗਈ ਹੈ। ਸਫੈਦਾ ਇਹ ਜਿਹੜੇ ਮੁਲਾਜ਼ਮਾਂ ਵੱਲੋਂ ਕੱਟਿਆ ਜਾ ਰਿਹਾ ਹੈ, ਕੱਢਿਆ ਜਾ ਰਿਹਾ ਹੈ, ਜੋ ਪਾਣੀ ਦੇ ਲਈ ਵੀ ਵੱਡੀ ਰੁਕਾਵਟ ਬਣਿਆ ਹੋਇਆ ਸੀ। ਪਤਾ ਲੱਗਿਆ ਵੀ ਇੱਕ ਦੋ ਦਿਨ ਪਹਿਲਾਂ ਹੀ ਇਹ ਨਹਿਰ ਦੇ ਵਿੱਚ ਡਿੱਗ ਗਿਆ ਸੀ। ਗਿਆ ਵੀ ਇੱਕ ਜੰਗਲਾਤ ਵਿਭਾਗ ਵੱਲੋਂ ਭੇਜੇ ਗਏ ਮੁਲਾਜ਼ਮ, ਭੇਜੇ ਗਏ ਵਰਕਰ, ਜਿਹੜੇ ਇਸ ਨੂੰ ਕੱਟ ਕੇ ਜਾਂ ਮਤਲਬ ਜਿਵੇਂ ਮਰਜ਼ੀ ਮਸ਼ੀਨ ਦੇ ਨਾਲ ਕੱਢਣ ਦੇ ਲਈ ਲੱਗੇ ਹੋਏ ਨੇ। ਕੋਸ਼ਿਸ਼ ਕਰਦੇ ਆਂ ਬਾਈਆਂ ਨਾਲ ਵੀ ਗੱਲਬਾਤ ਕਰਨ ਦੀ। ਜੀ।
ਮੇਰਾ ਜੀ?
ਹਾਂਜੀ।
ਮੇਰਾ ਕਾਕਾ।
ਇਹ ਜਿਹੜਾ ਤੁਹਾਨੂੰ ਇਹ ਸਫੈਦਾ ਡਿੱਗਿਆ, ਤੁਸੀਂ ਕਦੋਂ ਦੇ ਮਤਲਬ ਕੱਢਣ ਲੱਗੇ ਹੋ ਜੀ?
ਇਹਨੂੰ ਸਵੇਰੇ ਲੱਗੇ ਪਏ ਅਸੀਂ, 10-9 ਵਜੇ ਦੇ ਲੱਗੇ ਪਏ ਹਾਂ ਜੀ। ਫਿਰ ਮਸ਼ੀਨ ਥੋੜ੍ਹੀ ਜਿਹੀ ਲੇਟ ਆਈ, ਉਹਦੇ ਕਰਕੇ ਫਿਰ ਸਾਰੇ ਬੰਦੇ ਭੇਜੇ ਅਫਸਰਾਂ ਨੇ, ਤਾਂ ਅਸੀਂ ਕੱਢਣ ਲੱਗੇ ਪਏ ਹਾਂ।
ਇਹ ਜਿਹੜੀ ਤੁਹਾਡੇ ਮਹਿਕਮੇ ਨੂੰ ਮਤਲਬ ਇਹ ਸੂਚਨਾ ਕਿਹਦੇ ਵੱਲੋਂ ਦਿੱਤੀ ਗਈ ਜੀ?
ਮਹਿਕਮੇ ਵਾਲੇ ਉਹ ਬੰਦੇ ਨੇ ਜੀ, ਮੇਰੀ ਮਸ਼ੀਨ ਹੈ। ਨਹਿਰੀ ਮਹਿਕਮੇ ਉਹ ਬੰਦੇ ਨਾਲ ਗੱਲ ਕਰ।
ਅੱਛਾ ਜੀ, ਜਿਹੜੀ ਸੂਚਨਾ ਇਹ ਕਿਵੇਂ ਮਿਲੀ ਜੀ ਇਹ ਮਤਲਬ?
ਕਹਿੰਦੇ ਵੀ ਉੱਥੇ ਦਰਖਤ ਗਿਰ ਗਿਆ ਸਫੈਦਾ ਨਹਿਰ ਦੇ ਵਿੱਚ, ਉਹਨੂੰ ਕੱਢੋ ਜੀ ਬਾਹਰ।
ਠੀਕ ਹੈ, ਤੁਸੀਂ ਲੱਗੇ ਹੋਏ ਹੈ ਜੀ?
ਹਾਂਜੀ, ਹਾਂਜੀ।
ਤੇ ਕਿੰਨਾ ਕੁ ਟਾਈਮ ਲੱਗ ਜੂਗਾ ਇਹਨੂੰ ਕੱਢਣ ਵਾਸਤੇ ਜੀ?
ਤੇ ਸਰ ਲੱਗੇ ਹੋਏ ਆ ਇਹ ਤਾਂ।
ਹਾਂਜੀ, ਲੱਗੇ ਹੋਏ ਹਾਂਜੀ, ਬਹੁਤ ਕਿੰਨਾ ਕੁ ਸਮਾਂ ਲੱਗਦਾ ਇਹ ਨਹੀਂ ਦੱਸ ਸਕਦੇ। ਹਾਂਜੀ, ਮਤਲਬ ਲੱਗੇ ਹੋਏ ਆ ਜੀ। ਤੇ ਬਾਈਆਂ ਨੇ ਦੱਸਿਆ ਵੀ ਕਹਿੰਦੇ ਮਿਹਨਤ ਕਰ ਰਹੇ ਆ ਵੀ ਲੱਗੇ ਹੋਏ ਆ, ਕਿੰਨਾ ਸਮਾਂ ਲੱਗ ਜਾਏ ਕੱਢਣ ਦੇ ਲਈ, ਸਮਾਂ ਲੱਗ ਜਾਵੇ ਕੱਢਣ ਲਈ, ਇਹ ਕਹਿ ਨਹੀਂ ਸਕਦੇ, ਕਿਉਂਕਿ ਇਹ ਜਿਹੜਾ ਸਫੈਦਾ ਏ, ਵੱਡਾ ਸਫੈਦਾ ਏ, ਭਾਰੀ ਸਫੈਦਾ ਏ, ਜੋ ਪਾਣੀ ਦੇ ਵਿੱਚ ਜਿਹੜਾ ਪਾਣੀ ਅੱਗੇ ਜਾਣਾ ਸੀ ਰਾਜਪੁਰੇ ਵੱਲ ਨੂੰ, ਉਹਦੇ ਲਈ ਰੁਕਾਵਟ ਬਣਿਆ ਹੋਇਆ ਸੀ, ਜਿਸ ਦੇ ਲਈ ਇਹ ਸਫੈਦੇ ਨੂੰ ਕੱਢਣ ਲੱਗੇ ਹੋਏ ਨੇ।